ਸਵਾਗਤ ਆ ਤੁਹਾਡਾ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਅੱਜ ਦੋਸਤੋ ਆਪਣਾ ਕੰਮ ਹੈਗਾ ਇੱਕ ਰੂੜੀ ਸੁੱਟਣ ਦਾ ਤੇ ਇੱਕ ਸ਼ਹਿਰ ਜਾਣ ਦਾ। ਬਸ ਏਦਾਂ ਦੇ ਨਿੱਕੇ ਮੋਟੇ ਕੰਮ ਆ। ਸ਼ਹਿਰ ਤਾਂ ਸ਼ਾਇਦ ਟਾਈਮ ਲੱਗਾ ਤੇ ਜਾਵਾਂਗੇ, ਨਹੀਂ ਤੇ ਰੂੜੀ ਤਾਂ ਅੱਜ ਸੁੱਟਣੀ ਹੈ ਨਾ। ਪਹਿਲਾਂ ਤਾਂ ਨਹੀਂ ਸੁੱਟੀ ਵੀ ਉਹ ਬੰਦੇ ਬੁੰਦੇ ਸਾਰੇ ਮੰਡੀਆਂ 'ਚ ਰੁੱਝੇ, ਤੇ ਹੁਣ ਕਿਤੇ ਵੱਟ ਬੰਨੇ ਨਾਲ ਲਾ ਲਾਂਗੇ ਨਾਲ, ਤੇ ਫਿਰ ਕਣਕ ਵੱਢ ਕੇ ਤੇ ਪੈ ਜੂਗੀ। ਬਾਈ ਸੁੱਟ ਰਹੇ ਆ ਰੂੜੀ। ਰੂੜੀ ਆਪਾਂ ਨਾ ਹੁਣ ਕਣਕ ਕੁਣਕ ਬੀਜ ਲਈ ਆ ਤੇ ਨਾਰ ਸਿੰਘ ਪਾੜਾ ਸਾਡਾ ਨਾ ਵਿਹਲਾ ਹੀ ਨਹੀਂ, ਵਿਹਲਾ ਹੋਇਆ ਹੁਣ ਤੇ ਹੁਣ ਲੱਗੇ ਆ ਸੁੱਟਣ। ਬੰਦੇ ਬੁੰਦੇ ਸਾਰੇ ਹੁਣ ਵਿਹਲੇ ਹੋਏ, ਮੰਡੀਓਂ ਮੁੰਡੀਓਂ ਫ੍ਰੀ ਹੋਏ। ਫਿਰ ਟੋਕਰੇ ਬੰਨ੍ਹੀ ਜਾਂਦੇ ਵੀ ਟੋਕਰੇ ਦੀ ਸੇਫਟੀ ਆ ਤੇ ਲਿਬੜਨ ਨਾ, ਤਾਂ ਕਰਕੇ ਤੇ ਜਾ ਕੇ ਹੁਣ ਕਿ ਨੁੱਕਰ ਨਾਕਰ ਚ ਲਾ ਦਿੰਨੇ ਆ।
ਇੱਕ ਮਿੰਟ।
ਗਤਾਵਾ ਆਪਾਂ ਕਰਤਾ ਜੀ, ਫਿਕਰ ਲਾਤਾ। 10 ਵਜੇ ਦਾ ਟਾਈਮ ਹੋਇਆ, ਡੰਗਰ ਬਾਹਰ ਕੱਢ ਕੇ ਤੇ ਗਤਾਵਾ ਬਈ ਕਰਤਾ। ਇਹ ਸ਼ੇਰ ਇਸ ਤਰ੍ਹਾਂ ਹੀ ਲੇਟਦਾ ਰਹਿੰਦਾ। ਬਾਕੀ ਇਹਨਾਂ ਵੀ ਕੁੜੀ ਆ ਨਾ ਮਾਰਨ ਲੱਗ ਪਿਆ ਹੁਣ, ਤੇ ਇਹ ਗੱਲ ਮਾੜੀ ਆ ਇਹਦੀ। ਮੈਂ ਤਾਂ ਆਖਿਆ ਵੇਚਣਾ ਨਹੀਂਗਾ, ਪਰ ਹੁਣ ਮਾਰਦਾ ਹੈ। ਪਰ ਅਜੇ ਅੜੇ ਆਉਣ ਤੇ ਜਿੰਨਾ ਚਿਰ ਤੱਕ ਆਪਣੇ ਤੋਂ ਅੜਿਆ ਗਿਆ ਵੀ ਨਹੀਂ ਵੇਚਣ ਦੇਣਾ, ਓਨਾ ਚਿਰ ਆਪਾਂ ਨਹੀਂ ਵੇਚਣ ਦੇਣਾ। ਤੇ ਹੁਣ ਆਪਾਂ ਫ੍ਰੀ ਆ 2-3 ਵਜੇ ਤੱਕ, ਖੇਤ ਖੂਤ ਜਾਂਦੇ ਆ ਤੇ ਮਾਹੌਲ ਚਾਲ ਵੀ ਨੇ ਖੇਤ ਦਾ, ਤੇ ਬਾਕੀ ਜੇ ਸ਼ਹਿਰ ਗਏ ਤੇ ਵੀ ਸ਼ੇਅਰ ਕਰਾਂਗੇ। ਐ ਰੋਕ ਵੀ ਸਾਈਡਾਂ ਦੇ ਵਿੱਚ ਕਣਕ ਆ। ਬਾਕੀ ਨਾ ਇਦਾਂ ਹਰਿਆਲੀ ਮਾਰਦੀ ਆ ਤੇ ਚੌਵਾਂ ਪੰਜਾਂ ਦਿਨਾਂ ਨੂੰ ਪੂਰੀ ਜਾਣੀ ਕਿ ਹਰਿਆਲੀ ਤਾਂ ਨਿਕਲ ਲੈ ਕੇ ਮਾਰਨ ਲੱਗ ਪਊਗੀ। ਬੱਥੇ ਬੁੱਥੇ ਜੇ ਵਿੱਚ ਤੇ ਉਹਦਾ ਕਰਕੇ ਨਾ ਥੋੜਾ ਜਿਹਾ ਤਾਂ ਲੱਗਦੀ ਆ। ਤੇ ਬਾਕੀ ਕੰਮ ਲੋਟ ਆ। ਅੱਜ ਸ਼ਹਿਰ ਤਾਂ ਨਹੀਂ ਜਾ ਹੋਇਆ, ਬਸ ਇਦਾਂ ਹੀ ਨਿੱਕੇ ਮੋਟੇ ਕੰਮ ਸੀ ਜਿਹੜੇ ਉਹੀ ਕਰਦੇ ਰਹੇ। ਤੇ ਰੂੜੀ ਹੈ ਜਿਹੜੀ ਉਹ ਤਾਂ ਜਿੱਥੇ ਸ਼ਟਾਲਾ ਉੱਥੇ ਲਾਤੀ ਆ ਤੇ ਉਹ ਲਾਉਂਦਾ ਚੋਬਰ, ਉੱਥੇ ਵੀ ਜਾਂਦੇ ਆਪਾਂ। ਇਹਦੇ ਵਿੱਚ ਦੀ ਨਾ ਪੁਰਾਈਆਂ ਲੰਘਾ ਦਾਂਗੇ ਆਪਾਂ। ਹਾਂ।
ਇਹਨਾਂ ਹੈਗਾ ਜਿਤਨਾ ਪਾਣੀ ਸੀ ਛੱਟਾ ਦੇ ਇਹਨੂੰ, ਫੇਰ ਸਹੀ।
ਦੇ ਦਾਣੇ ਵਿੱਚ।
ਇਹ ਆ ਬੂਟਾ ਉਹਨਾਂ ਹੀ ਖਿੱਲਰ ਜਾਂਦਾ ਆਂਦੇ। ਗੋਭੀ ਸਰ੍ਹੋਂ ਆ ਨਾ।
ਗੋਭੀ ਤੇ ਮਰਜ਼ੀ।
ਡੰਗਰ ਮਾਲ ਬੰਨ੍ਹਤਾ ਸੀ ਜੀ ਆਪਾਂ ਟਾਈਮ ਨਾਲ 2 ਵਜੇ। ਹੁਣ ਨਾ ਪਾਣੀ ਡਾਹੁਣ ਦਾ ਸਮਾਂ ਹੋ ਗਿਆ। ਤੇ ਆਹ ਇਹਨਾਂ ਛਕ ਲਈ ਆ, ਜਿਹੜੀ ਰਹਿੰਦੀ ਆ ਉਹ ਵੀ ਇਹਨਾਂ ਛਕ ਛੁਕ ਜਾਣੀ ਰਾਤ ਨੂੰ। ਤੇ ਆ ਦਿਨੇ ਤੜਕੇ ਗਾੜੀ ਖਿਲਾਰ ਦਾਂਗੇ। ਤੂੰ ਅਜੇ ਰੱਜਿਆ ਨਹੀਂ ਹੈਗਾ, ਕੁੜੀ ਆ ਵਿਆਹ। ਤੇ ਹੁਣ ਪਾਣੀ ਡਾਹੁਣੇ ਇਹਨਾਂ ਨੂੰ। ਟਾਈਮ 9 ਵਜੇ ਦਾ ਹੋ ਗਿਆ ਤੇ ਦਿਨ ਹੈਗਾ ਜੀ ਅੱਜ ਵੀਰਵਾਰ ਤੇ ਤਰੀਕ ਹੈਗੀ ਹੈ 11ਵੇਂ ਮਹੀਨੇ ਦੀ 20। ਤੇ ਡੰਗਰ ਮਾਲ ਬਾਹਰ ਕੱਢਤਾ ਜੀ ਪਾਣੀ ਡਾਹ ਕੇ। ਤੇ ਕੱਲ੍ਹ ਵਲੌਗ ਨਹੀਂ ਪਿਆ, ਵੀਡੀਓ ਨਹੀਂ ਪਈ। ਕੱਲ੍ਹ ਦੀ ਤੇ ਅੱਜ ਦੀ ਜੋੜ ਕੇ ਇਕੱਠੀ ਪਾਵਾਂਗੇ ਸਵੇਰੇ। ਤੇ ਅੱਜ ਕੰਮ ਕਾਰ, ਕੱਲ੍ਹ ਰੂੜੀ ਸੁੱਟੀ ਆ, ਤਾਂ ਅੱਜ ਵੇਹਨੇ ਆ ਵੀ ਕੀ ਕੰਮ ਕਾਰ ਆ, ਉਹ ਵਿਖਾਉਂਦੇ ਰਹਿੰਦੇ ਆ ਤੁਹਾਨੂੰ ਵੀਡੀਓ 'ਚ। ਤੇ ਸ਼ਹਿਰ ਜਾਣ ਦਾ ਪ੍ਰੋਗਰਾਮ ਬਣਦਾ ਕਿ ਨਹੀਂ ਅੱਜ, ਉਹ ਵੀ ਵੇਹਨੇ ਆ। ਇੱਧਰ ਜੀ ਆਪਾਂ ਮੁਰਗੇ ਛੱਡਤੇ ਵਿੱਚੋਂ, ਫੇਰ ਆ ਨਾ ਰੰਗ ਬਰੰਗੇ ਆਏ, ਉਦਣ ਤਾਂ ਮਾਤਾ ਨੇ ਲੈ ਲਏ ਆ, ਅੱਠ ਆ ਤੇ ਅੱਠੇ ਅਜੇ ਕਾਇਮ ਆ। ਇਹ ਕਿੰਨੇ ਦਿਨ ਹੋ ਗਏ ਇਹਨਾਂ ਨੂੰ। ਤੇ ਖੁੱਡਾ ਜਿਹੜਾ ਉਹ ਕਿਸੇ ਨੂੰ ਦੇ ਦਿੱਤਾ ਸੀ, ਜਿਹੜਾ ਉਹ ਜਾਲੀ ਵਾਲਾ ਹੁੰਦਾ, ਤੇ ਹੁਣ ਦੇਸੀ ਖੁੱਡਾ ਬਣਾਇਆ ਤੇ ਰੱਖੇ ਆ। ਤੇ ਨਾਲ ਸਹਿ ਵੀ ਹੈਗੇ, ਸਹਿ ਉਧਰ ਅਜੇ ਤੜੇ ਆ।